ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਫ਼ਰ ਏ ਸ਼ਹਾਦਤ ਅਲੌਕਿਕ ਨਗਰ ਕੀਰਤਨ, ਜਿਹੜਾ ਕਿ ਅ, ਕੋਤਵਾਲੀ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਲਈ ਪੈਦਲ ਸੰਗਤਾਂ ਵੱਲੋਂ ਕੱਢਿਆ ਜਾ ਰਿਹਾ। ਇਹ ਪੈਦਲ ਜੋ ਮਾਰਚ ਹੈ, ਇਹਦਾ ਕੱਢਣ ਦਾ ਮਨੋਰਥ ਕਿ ਅੱਜ ਦੇ ਦਿਨ ਮਾਤਾ ਗੁਜਰ ਕੌਰ ਤੇ ਦੋ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਇਹਨਾਂ ਨੂੰ ਸਿਪਾਹੀ ਫਤਿਹਗੜ੍ਹ ਸਾਹਿਬ ਨੂੰ ਲੈ ਕੇ ਗਏ ਸੀ, ਫੜ ਕੇ ਲੈ ਕੇ ਗਏ ਸੀ। ਇੱਕ ਰਾਤ ਮਾਤਾ ਜੀ ਨੇ ਤੇ ਬੱਚਿਆਂ ਨੇ ਜੇਲ੍ਹ ਦੇ ਵਿੱਚ ਕੱਟੀ ਸੀ, ਜਿੱਥੇ ਆਪਾਂ ਰਾਤ ਦਾ ਦੀਵਾਨ ਸੀ। ਤੇ ਅੱਜ ਇਹਨਾਂ ਰਾਹਾਂ ਦੇ ਉੱਤੇ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਗੱਡੇ ਤੇ ਲੱਦ ਕੇ ਇਸ ਰਸਤੇ ਦੇ ਉੱਤੇ ਲੈ ਕੇ ਜਾ ਰਹੇ ਸੀ। ਅੱਜ ਅਸੀਂ ਇਹ ਚੀਜ਼ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਪੈਦਲ ਚੱਲਦੇ ਹੋਏ ਆਪਦੇ ਨਾਲ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਮਹਿਸੂਸ ਕਰ ਰਹੇ ਹਾਂ ਕਿ ਅੱਜ ਉਹ ਸਾਡੇ ਨਾਲ ਜਾ ਰਹੇ ਨੇ। ਔਰ ਇਹ ਸੰਗਤਾਂ ਦਾ ਜਿਹੜਾ ਵੱਡਾ ਇਕੱਠ ਇਸ ਗੱਲ ਦਾ ਪ੍ਰਤੀਕ ਹੈ ਕਿ ਸੰਗਤਾਂ ਅੱਜ ਸਾਰੀਆਂ ਉਹਨਾਂ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਨਮਨ ਕਰਨ ਦੇ ਲਈ ਇਹ ਮਾਰਚ ਦਾ ਹਿੱਸਾ ਬਣ ਰਹੀਆਂ ਨੇ। ਸੋ ਅੱਜ ਦਾ ਜਿਹੜਾ ਹੈਗਾ ਬੜਾ ਇਤਿਹਾਸਕ ਦਿਨ ਹੈ ਔਰ ਇਹ ਇਤਿਹਾਸਕ ਦਿਨ ਦੇ ਵਿੱਚ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰੂੰਗਾ, ਅੱਜ ਸ਼ਾਮ ਦੇ ਜੋ ਠੰਡੇ ਬੁਰਜ ਦੇ ਉੱਤੇ ਰਾਤਰੀ ਦੇ ਦੀਵਾਨ ਨੇ, ਉਹਨਾਂ ਦੇ ਵਿੱਚ ਵੀ ਜ਼ਰੂਰ ਹਾਜ਼ਰੀਆਂ ਭਰੋ।
ਵਾਹਿਗੁਰੂ।